ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕੀ ਮਸਲਾ ਦੀ ਇੱਥੇ ਅੱਡ ਤੁਸੀਂ ਨਾਮ ਨਿਰਮਲ ਸਿੰਘ ਆ ਹਮ ਸਲਤਨਪੁਰ ਰੋੜੇ ਆ ਸੀ ਪਿੰਡ ਆਪਣਾ ਇੱਥੇ ਸਲਤਨਪੁਰ ਦੀ ਸਾਡੀ ਭਣੇਵੀ ਇੱਕ ਹਮ ਤੇ ਭਣੇਵੀ ਉਹ ਬੰਦਾ ਵਿਆਹੀ ਸੀ ਜਿੱਥੇ ਤੇ ਉਹ ਕੁੜੀ ਲੈ ਕੇ ਹੋਰ ਭਜਾ ਗਈ ਕਿਸੇ ਦੀ ਹਮ ਤੇ ਉਹਹੀਂ 2 ਮਹੀਨੇ ਹੋ ਗਏ ਲਵਦਿਆਂ ਨੂੰ ਤੇ ਜੇ ਲੱਭੀ ਆ ਕਿਸੇ ਹੋਟਲ 'ਚ ਫੜੇ ਗਏ ਦੋਵੇਂ ਕੁੜੀ ਤੇ ਮੁੰਡਾ ਤੇ ਉਤੋਂ ਉਹਦੇ ਪੁਲਸ ਵਾਲੇ ਝਗੜਾ ਜਿਹਾ ਪਾ ਕੇ ਪੁਲਸ ਵਾਲੇ ਥਾਣੇ ਲੈ ਆ ਤੇ ਨਾਮ ਮੁੜ ਕੇ ਨਾ ਕੋਈ ਕਾਰਵਾਈ ਕਰਦੇ ਆ ਐਸਐਚਓ ਰਣਜੀਤ ਸਿੰਘ ਨਾਂ ਤੇ ਕੋਈ ਕਾਰਵਾਈ ਕਰਦੇ ਨਾ ਉਹਨਾਂ ਨੇ ਛੱਡਣ ਦੇ ਆ ਤੇ ਦੇਖ ਕਰ ਅਸੀਂ ਗੱਲ ਕਰੀਏ ਤੁਹਾਡੇ ਵੱਲੋਂ ਦੱਸਿਆ ਯਾਰ 2 ਮਹੀਨੇ ਹੋ ਚੁੱਕੇ ਨੇ 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਸੀ ਥਾਣੇ ਦੇ ਵਿੱਚ ਹਾਂਜੀ ਹਾਂਜੀ 2 ਮਹੀਨੇ ਹੋ ਆਪਨੇ ਉਹ ਥਾਣੇ ਦੇ ਥਾਣੇ 'ਚ ਰਿਪੋਰਟ ਲਿਖਾਈ ਹੈ ਜੀ ਅੱਛਾ ਜੀ ਤੁਹਾਡੀ ਰਿਪੋਰਟ ਲਿਖਾਈ ਗਈ ਜੀ ਹੂੰ ਜੇ ਹੁਣ ਜੇ ਲੱਭਾ ਲੱਭਾ ਕਿਸੇ ਨੇ ਜੂਨ ਸੀਆਈਡੀ ਦਿੱਤੀ ਆ ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ 'ਚ ਆ ਤੇ ਇਹ ਹੋਟਲ 'ਚੋਂ ਕੁੜੀ ਮੁੰਡਾ ਦੋਵੇਂ ਫੜ ਲਏ ਤਾਂ ਨੌਜਵਾਨ ਮੈਰਿਡ ਆ ਪਹਿਲਾਂ ਹਾਂਜੀ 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 ਉਹਦਾ ਇੱਕ ਬੱਚਾ ਜੀ 4 ਸਾਲ ਦਾ ਬੱਚਾ ਵਾ ਹੂੰ ਤੇ ਜਿਹੜੀ ਕੁੜੀ ਉਹ ਸਾਡੀ ਆਪਣੇ ਵੀ ਆ ਅੱਛਾ ਜੀ ਹਾਂਜੀ ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਇਹਨਾਂ ਦੇ ਜਾਣਾਂ ਨੂੰ ਛੱਡ ਦੋ ਅਸੀਂ ਆਪੇ ਹੀ ਵੇਖ ਲਾਂਗੇ ਇੱਥੋਂ ਉਹਨਾਂ ਦੇ ਪਰਚਾ ਘਟੋ ਤੇ ਜਦੋਂ ਅਸੀਂ ਗੱਲ ਕਰੀਏ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜਿਹੜੀ ਬਸਲੁਕੀ ਕੀਤੀ ਗਈ ਆ ਉਹ ਕਰਨੀ ਆ ਸਾਰੇ ਜਦੋਂ ਇਹ ਸਾਡੀ ਸੁਣ ਨਹੀਂਦੇ ਕੋਈ 7 ਘੰਟੇ ਹੋ ਗਏ ਉਹਨੂੰ ਸੜਕ 'ਤੇ ਬੈਠੇ ਆ ਤੇ ਕਾਰਵਾਈ ਕੋਈ ਨਹੀਂ ਕਰ ਰਿਹਾ ਤਾਂ ਅਸੀਂ ਕੀ ਕਰਾਂਗੇ ਦੱਸੋ ਤੁਸੀਂ ਇਹਦਾ ਜਿਹੇ ਕੁਸ਼ਣ ਨਹੀਂ ਕੀਤਾ ਕਾਰਵਾਈ ਨਹੀਂ ਪਾਵਾ ਕਿ ਜੇ ਅਸੀਂ ਬੁਲਾਤੀ ਫਿਰ ਤੇ ਕਾਰਵਾਈ ਹੋਈ ਹੋਊਗੀ ਹਮ ਪਰ ਜਿਹੜੇ ਸਾਡੇ ਨਾਲ ਬੰਦੇ ਆਏ ਉਹ ਅੰਦਰ ਫੜ ਲਏ ਅਸੀਂ 6 ਘੰਟੇ ਹੋ ਗਏ ਉਹਨਾਂ ਦੇ ਪਰਚਾ ਨਹੀਂ ਦਿੱਤਾ ਕਾਰਨ ਕੀ ਆ ਕਿਉਂ ਤੁਹਾਡੇ ਬੰਦੇ ਫੜੇ ਗਏ ਆ ਫੜੇ ਗਾ ਦੇ ਧਰਨਾ ਲਾਇਆ ਬਹੁਤ ਛੋਕੇ ਲਾਇਆ ਗਿਆ ਅੰਦਰ ਧਰਨਾ ਕਿਉਂ ਲਾਇਆ ਗਿਆ ਗਲਤ ਧਰਨਾ ਲਾਇਆ ਗਿਆ ਨਹੀਂ ਕੱਟਣ ਦੇ ਭਾਜੀ 6 ਘੰਟੇ ਹੋ ਗਏ ਬੈਠੇ ਨੂੰ ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ ਆਪਾਂ ਨੂੰ ਮਿਲੇ ਆ ਆਪਾਂ ਜਿੰਨੇ ਵੀ ਹੈਗੇ ਐਸ ਐਚਓ ਐਸ ਐਸ ਅੱਛਾ ਜੀ ਤਾਂ ਕੀ ਕਹਿੰਦੇ ਫਿਰ ਕੁਝ ਨਹੀਂ ਕਹਿੰਦੇ ਪਰਚਾ ਨਹੀਂ ਬੰਦਾ ਇਹਨਾਂ ਦੇ ਹੂੰ ਤਾਂ ਲੱਗਦਾ ਨੇ ਕਿ ਸ਼ਾਂਤੀ ਦੇ ਨਾਲ ਦੋਨੇ ਜਾਣੇ ਰਹਿ ਰਹੇ ਸੀ ਉੱਥੇ ਕਹਿੰਦੇ ਕੋਡ ਮੈਰਿਜ ਕਰਾਈ ਆ ਵਿਆਹ ਤੋਂ ਬਿਨਾ ਕੋਡ ਮੈਰਿਜ ਕਿੱਦਾਂ ਕਰਾਦੇ ਪਹਿਲਾਂ ਤਲਾਕ ਨਹੀਂ ਹੋਇਆ ਉਹ ਕਹਿੰਦੇ ਕੋਡ ਮੈਰਿਜ ਕਰਾ ਲਈ ਹੈ ਜੇ ਕੋਡ ਮੈਰਿਜ ਕਰਾ ਲਈ ਹੈ ਪਹਿਲਾਂ ਤਲਾਕ ਨਹੀਂ ਹੋਇਆ 4 ਸਾਲਾਂ ਦਾ ਮੁੰਡਾ ਵਾ ਫਿਰ ਪਰਚਾ ਕਿਉਂ ਨਹੀਂ ਬੰਦਦਾ ਇਹਨਾਂ ਦੀ ਕਿੰਨਾ ਚਿਰ ਤਲਾਕ ਨਾ ਹੋਵੇ ਉਹਦੀ ਕੋਡ ਮੈਰਿਜ ਬੰਦਾ ਕਰਾ ਨਹੀਂ ਸਕਦਾ 420 ਤਾਂ ਤੇ ਪਹਿਲੇ ਉਦਾਂ ਹੀ ਬੰਦਾ ਪਿਆ ਤੂੰ ਖਾਦੜੀ ਦੱਸਦਾ ਕਿ ਉਹ ਤਾਂ ਲੋਣ ਪਹਿਲਾਂ ਤਾਰਾ ਬਾਕੀ ਬਾਅਦ ਚ ਵੇਖੀ ਜਾਣੀ ਹੈ ਤੇ ਡੇਕਰ ਤੁਹਾਡੀ ਗੱਲ ਕਰੀਏ ਤੁਹਾਡੇ ਵੱਲੋਂ ਵੀ ਕਾਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ ਭਾਜੀ 6 ਘੰਟੇ ਉਹ ਕਾਲੀ ਗਾਲੀ ਕਰਦੀ ਆ ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ ਅਸੀਂ ਹੋਰ ਮੌਕੇ ਤੇ ਹੋਟਲ ਚ ਫੜ ਕੇ ਲੰਡਾ ਹਾਂ ਹੂੰ ਅਸੀਂ ਤਾਂ ਖੜ ਲੱਗੇ ਸੀ ਇਹਨਾਂ ਨੇ ਪੀਸੀਆਰ ਆਈ ਗੱਡੀ ਵਾਲੇ ਚੋਕੇ ਇਥੇ ਲੈ ਆਏ ਹਾਂ ਥਾਣੇ ਦੇ ਹੂੰ ਅਸੀਂ ਤਾਂ ਕਿਹਾ ਸਾਨੂੰ ਸਾਡੇ ਬੰਦੇ ਦੇ ਦੋ ਅਸੀਂ ਕੋਈ ਸਾਇੰਦ ਨਹੀਂ ਕਰਦੇ ਅੰਮੋਲ ਕੋਈ ਚੱਲ ਜਾਂਦੇ ਪਰ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਪਿਕਚਰ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਨਹੀਂ ਨਹੀਂ ਇਹੀ ਲਿਖਾਈ ਗਈ ਆ ਕੀ ਤੁਸੀਂ ਇਹ ਕੁੜੀ ਦੇ ਨਾਲ ਭੱਜਿਆ ਹੋ ਅੱਛਾ ਜੀ ਪੂਰੇ ਕੁੜੀ ਦੇ ਟੱਬਰ ਦਾ ਨਾਮ ਲਿਖਾਇਆ ਹੈ ਜਾਂ ਕੁੜੀ ਦਾ ਨਾਮ ਲਿਖਾਇਆ ਹੈ ਜਾਂ ਮੁੰਡੇ ਦਾ ਨਾਮ ਲਿਖਾਇਆ ਹੈ ਕਿਹੜੇ ਹੋਟਲ ਦੇ ਵਿੱਚੋਂ ਫੜਿਆ ਗਿਆ ਇਹਨਾਂ ਨੂੰ ਦਰਬਾਰਾ ਕਿੱਥੇ ਆ ਦਰਬਾਰਾ ਥਲੇ ਦਾ ਪਰ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਰੋ ਤੋ ਰਹਿ ਰਹੇ ਨੇ ਇੱਥੇ ਆ ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ ਕਹਿੰਦੇ ਕੋਰ ਮੈਰੀ ਜੀ ਅੱਛਾ ਜੀ ਇੱਕ ਮਹੀਨਾ ਹੋ ਗਿਆ ਸੀ ਰਹਿ ਰਹੇ ਹਾਂ ਤੋਂ ਉਥੋਂ ਲੈਂਦਾ ਗਿਆ ਇਹਨਾਂ ਨੂੰ ਹਾਂ ਜੀ ਉਥੋਂ ਉੱਥੋਂ ਫੜ ਕੇ ਲੈਂਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ? ਪਰਚਾ ਕਟਣਾ ਸੀ ਹੁਣ ਪਰਚਾ ਕਟਾਓ ਇਹਨਾਂ ਦੇ। ਹਾਂ। ਜਿਹੜੀ ਬੰਦੀ ਕਾਰਵਾਈ ਕਰਨ ਉਹ ਕਹਿੰਦੇ ਪਰਚਾ ਹੀ ਕਟਣਾ ਨਹੀਂ। ਤਾਂ ਦੇਖ ਰਸੀਂ ਗੱਲ ਕਰੀਏ ਕਾਰਵਾਈ ਤਾਂ ਤਾਦੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਏਗੀ ਫੇਰ ਹੀ ਕਰਦੇ। ਨਾਲ ਪਤਨੀ ਨਾਲ ਆ ਸੋਹਰਾ ਪਰਿਵਾਰ ਸਾਰਾ ਨਾਲ ਆ ਪੇਕੇ ਨਾਲ ਨਾਲ ਆ ਸਾਰੇ ਦਾ ਟੱਬਰ ਨਾਲ ਆ ਭਰਾ ਉਹਦੇ ਮੁੰਡੇ ਦੇ ਨਾਲ ਆ ਭਰਾ ਵੱਡਾ ਭਰਾ ਛੋਟਾ ਭਰਾ ਸਾਰੇ ਨਾਲ ਆ। ਹੂੰ। ਕੋਈ ਕਾਰਵਾਈ ਨਹੀਂ ਕਰਨਦੇ। ਤਫਰ ਨਿਹੰਗ ਸਿੰਘਾਂ ਵੱਲੋਂ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਤੇ ਫਿਰ ਨਿਹੰਗ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਨਹੀਂ ਤੁਹਾਡੇ ਵੱਲੋਂ ਕਿਹਾ ਯਾਰਾ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ ਉਹਨਾਂ ਨੂੰ ਛੱਡਨ ਦਾ ਇਹਨਾਂ ਨੂੰ ਫੜ ਕੇ ਮਰ ਪੁੱਟੰਦੇ ਆ 6 ਘੰਟੇ ਹੋ ਗਏ ਹੋ ਜਿਹੜੇ ਬੰਦੇ ਐ ਫੜ ਕੇ ਲਿਆਂਦੇ ਉਹਨਾਂ ਦੇ ਪਰਚਾ ਕੀਤਾ ਨਹੀਂ ਕੋਈ ਸਾਡੇ ਬੰਦੇ ਉਹਨਾਂ ਦੇ ਫੜ ਕੇ ਪਰਚਾ ਕਰਤਾ ਉਹ ਕਹਿੰਦੇ ਉਹਨਾਂ ਨੂੰ ਮਲਾ ਗਿਆ ਹੋਊਗਾ ਉਹਨਾਂ ਦਾ ਨੱਚਾ ਜੀ ਤੁਹਾਡੀ ਕੀ ਮੰਗ ਹੈ ਅਹੀ ਤੁਹਾਡੀ ਮੰਗ ਕੀ ਹੈ ਪਰਚਾ ਚਾਹੀਦਾ ਸਾਨੂੰ ਕੁੜੀ ਮੁੰਡੇ ਦੇ ਸਾਡੇ ਬੰਦੇ ਬਾਹਰ ਕਿੱਧਰੇ ਜਾਂ ਜਿਹੜੇ ਫੜੇ ਆਂ ਸ਼ਾਮ ਨੂੰ ਅਸੀਂ ਥਾਣੇ ਹਾਜ਼ਰ ਸੀ ਕਿ ਇਤਲਾਹ ਬਣੀ ਕਿ ਇੱਕ ਨੌਜਵਾਨ ਤੇ ਨਾਮ ਉਹਦੀ ਲੱਗੀ ਇੱਕ ਭੱਜ ਕੇ ਬਿੱਖੀ ਬੰਦੂ ਜਿਹੜੇ ਆਏ ਹੋਏ ਆ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਫੜ ਲਿਆ ਤੇ ਉਹਨਾਂ ਦੀ ਗੱਡਮਾਰ ਕਰ ਰਹੇ ਸਨ ਜੋ ਸਾਡੇ ਵੱਲੋਂ ਮੁਲਾਜਮ ਭੇਜ ਕੇ ਜਿਹੜਾ ਇੱਥੇ ਥਾਣੇ ਅੱਧਾ ਨੂੰ ਲੈ ਕੇ ਆਏ ਤੇ ਪਰਿਵਾਰਕ ਮੈਂਬਰਾਂ ਵੱਲੋਂ ਤਰਕਾਹ ਦਿੱਤੀ ਗਈ ਹੈ ਤੇ ਅਸੀਂ ਮੌਕੇ ਤੇ ਪੁੱਛਗਿੱਛ ਕਰਨ ਲੱਗੇ ਤੇ ਵਿੱਚ ਕੁਝ ਪਰਿਵਾਰਕ ਮੈਂਬਰ ਵੀ ਰਿਹਾ ਕਰਮ ਹੋਏ ਤੇ ਉਗਰ ਵਿਵਾਰ ਕਰਨ ਦੇ ਤੇ ਬਾਅਦ ਵਿੱਚ ਉਹ ਥਾਣੇ ਦੇ ਬਾਹਰ ਆ ਕੇ ਤੋਂ ਹਸਪਤਲ ਚਲੇਣਾ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਪਰਾਗਿਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਨਾਲ ਨਾਲ ਜਿਹੜੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਪੁਨੀ ਇਸ ਨਾਲ ਬੱਦਸ਼ੂਕੀ ਕਰਨ ਲੱਗੇ ਤੇ ਹਵਾਲੇ ਦੇ ਵਿੱਚ ਤਲਵਾਰਾਂ ਵਗੈਰਾ ਲਹਿਰਾਉਣੇ ਸ਼ੁਰੂ ਕਰ ਦਿੱਤੀਆਂ ਜੋ ਇਸ ਵਾਰ ਦੇ ਵਿੱਚ ਅਸੀਂ ਉਹਨਾਂ ਦੇ ਜੁਰਮ ਰੋਕੂ ਕਾਰਵਾਈ ਅਸੀਂ ਕਰ ਰਹੇ ਹਾਂ ਤਾਂ ਸਰ ਰਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼ ਇਹ ਇਹਨਾਂ ਨੂੰ ਏਸੀਬ ਇਹਨਾਂ ਦੇ ਘਰੋਂ ਮੁੰਡੇ ਨੇ ਵਿਆਹ ਕਰਾਇਆ ਆ ਸਕੂਲੀ ਦੇ ਰਾਹ ਜਾਂਦੀ ਇੱਕ ਇਹਨਾਂ ਦੀ ਹੋਰ ਜਿਹੜੀ ਘਰਵਾਨੀ ਤੇ ਬੇਟਾ ਗਿਆ ਇਸ ਕਲਾਬ ਇਹਨਾਂ ਦੇ ਖਿਲਾਫ ਜਿਹੜੀ ਇਹਨਾਂ ਦੇ ਖਿਲਾਫ ਜਿਹੜੀ ਐ ਨਿਯਮੀ ਕਾਰਵਾਈ ਕੀਤੀ ਗਈ ਹੈ ਜੋ ਅਸੀਂ ਹੁਣ ਆਪਣਾ ਉਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜਰੂਰ ਹੋਵੇਗੀ ਪਰantu ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਇਹ ਲੜਨਾ ਕਰਨਾ ਸ਼ੁਰੂ ਕਰ ਦਿੱਤਾ ਕਿ ਜੋ ਜਿਹੜੇ ਰਾਹ ਕੀ ਜਿਹੜੇ ਮੁੰਡੇ ਇਹਨਾਂ ਨੇ ਸਾਫ ਕੀਤਾ ਕਿ ਉਹਨਾਂ ਨੇ ਕਾਫੀ ਜ਼ਿਆਦਾ ਕਾਰਸ਼ੂਨੀ ਕੀ ਪੁਲਿਸ ਨਾਲ ਕੀਤੀ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਕਿਉਂਕਿ ਅਸੀਂ ਉਹਨਾਂ ਨੂੰ ਥਾਣੇ ਲੈ ਗ੍ਰਿਫਤਾਰ ਕਰ ਲਿਆ ਤਾਂ ਗਿਆ ਜੀ ਉਹਨਾਂ ਨੂੰ ਹਾਂ ਜੀ ਗ੍ਰਿਫਤਾਰ ਕਰ ਲਿਆ